Okay.
Grewal Punjabi vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ। ਤੇ ਜਿਹੜੇ ਅੱਜ ਵਾਲੇ ਬਲੌਗ ਦੀ ਸਟਾਰਟਿੰਗ ਆ ਆਪਾਂ ਕਰਨ ਲੱਗੇ ਆ, ਟਾਈਮ ਹੈਗਾ ਤਿੰਨ, ਸਾਢੇ ਤਿੰਨ ਦਾ ਟਾਈਮ ਆ। ਤੇ ਅਸੀਂ ਜਾ ਅਸੀਂ ਸ਼ਿਵਰਾਤਰੀ ਤੇ ਜਾ ਕੇ ਆਉਣਾ ਹਨਾ। ਆਪਣੀ ਮੈਂ ਤੁਹਾਨੂੰ ਦੱਸਿਆ ਸੀ ਨਾ ਮੰਦਰ ਆ ਸ਼ਿਵ ਜੀ ਦਾ ਨੇੜੇ ਰਣੀਕੇ, ਉੱਥੇ ਜਾ ਕੇ ਆਵਾਂਗੇ। ਨਾਲੇ ਅੱਜ ਮੱਸਿਆ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਵਾਂਗੇ। ਮਤਲਬ ਪਹਿਲਾਂ ਜਾਂਦੇ ਹੋਏ ਮੂਲੋਵਾਲ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਹਨਾ ਅਸੀਂ ਉੱਥੇ ਜਾ ਕੇ ਆਵਾਂਗੇ। ਪਹਿਲਾਂ ਤਾਂ ਮਿਸ ਜਾ ਕਰਦੇ ਸੀ ਵੀ ਰਹਿਣ ਦਿੰਦੇ ਆ, ਤੇ ਫਿਰ ਚੱਲ ਸੰਦੀਪ ਕਹਿੰਦੇ ਵੀ ਸਾਲ ਬਾਅਦ ਆਉਂਦਾ ਜਾ ਆਉਣੇ ਆ, ਤੇ ਜਸਮੀਤ ਝੂਲੇ ਝਾਲਿਆ ਤੇ ਨੱਚ ਟੱਪ ਆਊਗੀ, ਤੇ ਤਾਂ ਸਲਾਹ ਕਰ ਲਈ। ਫਿਰ ਰਮਨੀਤ ਤਾਂ ਜਾਂਦੀ ਨਹੀਂ, ਇਹਦਾ ਪੇਪਰ ਆ, ਇਹਦੇ ਚਾਚਾ ਜੀ ਘਰੇ ਰਹਿਣਗੇ ਤੇ ਅਸੀਂ ਜਾਂਦੇ ਆ। ਹੁਣ ਪਤਾ ਕੀ ਹੋ ਗਿਆ, ਮੇਰੇ ਚੁੰਨੀਆਂ ਨਹੀਂ ਡਿਸਾਈਡ ਹੁੰਦੀ। ਜਿਹੜੀ ਆਹ ਸੂਟ ਨਾਲ ਦੀ ਚੁੰਨੀ ਆ ਉਹ ਫਲਫੀ ਜੀ, ਜ਼ਿਆਦਾ ਫਲਫੀ ਆ। ਮੈਂ ਸੂਟ ਆ ਪਾ ਲਿਆ, ਇੱਕ ਇੰਨੀ ਗਰਮੀ ਹੋਈ ਪਈ ਆ, ਬੱਦਲਾਂ ਦੀ ਇੰਨੀ ਗਰਮੈਸ਼, ਤੇ ਮੈਂ ਕਿਹਾ ਵੀ ਉਹ ਹੋਊਗਾ ਉਹਦੇ ਨਾਲ ਔਖਾ ਲੱਗੂ ਉੱਥੇ, ਤੇ ਫਿਰ ਮੈਂ ਆਹ ਲੈ ਲਈ, ਆਹ ਲੈ ਲਈ। ਰਮਨੀਤ ਕਹਿੰਦੀ ਮੰਮਾ ਇਹ ਘੱਟ ਵਧੀਆ ਲੱਗਦੀ ਹੈ ਹਨਾ, ਮੈਂ ਤੁਹਾਨੂੰ ਵੀ ਦਿਖਾਉਣੀ ਆ। ਫਿਰ ਉਸ ਤੋਂ ਬਾਅਦ ਅਸੀਂ ਆਹ ਟਰਾਈ ਕਰਕੇ ਦੇਖੀ, ਤੇ ਤੁਸੀਂ ਵੀ ਦੱਸਿਓ ਕਿਹੜੀ ਸੋਹਣੀ ਲੱਗਦੀ ਆ। ਪਰ ਉਦੋਂ ਤਾਂ ਮੈਂ ਜਾਨੂੰ ਤੁਸੀਂ ਦੱਸੋਗੇ ਮੈਂ ਜਾ ਵੀ ਆਊਂ ਹਨਾ। ਤੇ ਫਿਰ ਆਹ ਲੈ ਲਈ ਤੇ ਇਹ ਲੈ ਕੇ ਦੇਖੀ ਤੇ ਮੈਂ ਮੇਰੀ ਤਾਂ ਚੁੰਨੀ ਨੀਚੇ ਡਿੱਗ ਗਈ। ਸਾਰੇ ਸੂਟਾਂ ਚੋਂ ਚੁੰਨੀਆਂ ਕੱਢ ਲਈਆਂ, ਮੈਨੂੰ ਆਹ ਜ਼ਿਆਦਾ ਵਧੀਆ ਲੱਗਦੀ ਸੀ। ਮੈਂ ਕਿਹਾ ਚਲ ਆਹ ਠੀਕ ਹੈ, ਵੀ ਨਾਲ ਤਾਂ ਲਾਈਟ ਵੇਟ ਜੀ ਆ, ਸੌਖਾ ਰਹੂ ਉੱਥੇ ਫਿਰ ਜਸਮੀਤ ਨਾਲ। ਨਾਲੇ ਮੈਂ ਕਿਹਾ ਮੇਰੇ ਝੁਮਕੇ ਦੇ ਨਾਲ ਦੇ ਨੇ, ਤੇ ਮੈਂ ਆਹ ਉਹ ਕਰ ਲਈ। ਹੁਣ ਦੇਖਦੇ ਆ ਤਿੰਨਾਂ ਚੋਂ ਕਿਹੜੀ ਲੈ ਕੇ ਜਾਵਾਂਗੇ, ਜਾਊਂਗੀ। ਤੇ ਬਾਕੀ ਤਾਂ ਇਹੀ ਸੀਗਾ, ਚੱਲ ਮੈਨੂੰ ਐਂ ਵੀ ਲਾਈਟ ਜੀ ਵਧੀਆ ਰਹੂਗੀ, ਹੌਲੀ ਜੀ। ਉਹ ਇਹਦੇ ਨਾਲ ਦੀ ਜਿਹੜੀ ਜ਼ਿਆਦਾ ਫਲਫੀ ਆ ਉਹ ਜਾਨੀ ਮਤਲਬ ਇਹਦੇ ਨਾਲ ਦਾ ਹੀ ਕੱਪੜਾ ਜਾ ਉਹਦਾ ਆਹ ਚੀਜ਼ ਦੀ ਹੋਈ ਆ, ਉਹ ਜ਼ਿਆਦਾ ਫੁੱਲਵੀਂ ਫੁੱਲਵੀਂ ਜੀ ਹੋ ਜਾਂਦੀ ਆ। ਹੁਣ ਦੇਖਦੀ ਆ ਕਿਹੜੀ ਲਵਾਂ, ਆਹ ਲਵਾਂ ਜਾਂ ਆਹ। ਮੈਨੂੰ ਦੋਨਾਂ ਚੋਂ ਮਤਲਬ ਮੈਨੂੰ ਇਹਨਾਂ ਦੋਨਾਂ ਚੋਂ ਇੱਕ ਦਾ ਹੈਗਾ, ਰਮਨੀਤ ਨੂੰ ਆਇਆ ਵੀ ਆਹ ਲੈ ਜਾਓ। ਤੇ ਚਲੋ ਜੀ ਹੁਣ ਚੱਲਦੇ ਆ ਮੇਲੇ ਤੇ, ਨਾਲੇ ਦਿਖਾਉਣੇ ਆ ਤੁਹਾਨੂੰ, ਬਲੌਗ ਦੇ ਨਾਲ ਬਣੇ ਰਹੋ। ਲਓ ਜੀ ਆਪਾਂ ਤਿਆਰ ਹੋ ਕੇ ਚੱਲ ਪਏ। ਮੈਂ ਤਾਂ ਆਹੀ ਫੁਲਕਾਰੀ ਸਿਲੈਕਟ ਕਰੀ ਹੈ, ਹੌਲੀ ਜੀ ਸੀਗੀ, ਲਾਈਟ ਵੇਟ ਸੀ। ਹਾਂ ਪੁੱਤ ਕੀ ਆ? ਹਾਂ ਕੀ ਆ?
ਬੁਲਾ ਲੈ ਟ੍ਰੇਨ ਨੂੰ, ਆਵਾਜ਼ ਮਾਰ ਲੈ, ਅੱਗੇ ਮਾਰ ਦੇ ਕਿ ਆ ਜਾ।
ਹਾਂ ਟਕਾ ਗਈ ਹਨਾ ਜਸਨੀਤ ਨੂੰ। ਉਹੀ ਟ੍ਰੇਨ ਵੀ ਅੱਜ ਖੁੱਲਾ, ਅੱਜ ਟ੍ਰੇਨ ਨਹੀਂ ਆ ਰਹੀ। ਗੇਟ ਕਹਿੰਦੀ ਮੰਮਾ ਗੇਟ ਖੁੱਲਾ। ਤੇ ਤੇ ਆਹ ਲੈ ਲਈ ਸੀ ਵੀ ਆਹ ਹੌਲੀ ਜਿਹੀ ਲਾਈਟ ਵੇਟ ਆ, ਮੈਂ ਕਿਹਾ ਚਲੋ ਸੌਖਾ ਰਹੂਗਾ ਹਨਾ।
ਕਹਿ ਦੇ ਪੁੱਤ ਕਿ ਆ ਜਾ ਟ੍ਰੇਨ। ਐ ਕਹਿੰਦੀ ਆ ਜਾ ਟ੍ਰੇਨ।
ਇਹ ਮੇਰੀ ਜਾਗੋ ਜੁਗੋ ਵਾਲੇ ਸੂਟਾਂ ਨਾਲ ਪਹਿਲਾਂ ਕਈ ਸਾਲ ਹੋ ਗਏ ਹਨਾ, ਜਦ ਮੈਂ ਮਤਲਬ ਜਦ ਰਵਨੀਤ ਛੋਟੀ ਹੁੰਦੀ ਸੀ ਜਦ ਹੀ ਹੈ, ਤੇ ਵੀ ਹੌਲੀ ਹੁੰਦੀ ਆ, ਹੁਣ ਫੇਰ ਕੰਮ ਆ ਗਈ। ਜਾਗੋ ਵਾਲੇ ਸੂਟਾਂ ਨਾਲ ਲਈ ਜਾਂਦੀ ਸੀ।
ਤੇ ਹੁਣ ਚਲੋ ਪਹਿਲਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਮੰਦਿਰ ਸ਼ਿਵ ਜੀ ਦੇ, ਜਾ ਕੇ ਦੇਖਾਂਗੇ ਜੇ ਤਾਂ ਜਲ ਚੜਾਇਆ ਗਿਆ। ਵੈਸੇ ਮੈਨੂੰ ਉਮੀਦ ਹੈ ਨਹੀਂ ਗੀ ਵੀ ਜਲ ਚੜ੍ਹ ਜੂਗਾ, ਕਿਉਂਕਿ ਭੀੜ ਬਹੁਤ ਹੁੰਦੀ ਆ, ਅੱਗੇ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਆ ਤੇ ਵੀ ਰਾਤ ਰੂਤ ਪੂਰੀ ਲੱਗ ਜਾਂਦੀ ਆ। ਬਾਕੀ ਦੇਖਾਂਗੇ ਜੀ ਚੱਲ ਕੇ ਹਨਾ ਕਿਸ ਤਰ੍ਹਾਂ ਦਾ, ਤੇ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਵੀ ਦਿਖਾਉਣੇ ਆ। ਜਸਨੀਤ ਆਲਾ ਦੁਆਲਾ ਦੇਖਣ ਲੱਗਿਆ ਪਿਆ। ਚਲੋ ਜੀ ਠੀਕ ਹੈ। ਲਓ ਜੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ। ਉਹ ਸਾਹਮਣੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸਾਹਿਬ ਵੀ ਇਤਿਹਾਸਕ ਨੇ ਵੀ ਮਤਲਬ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਆ ਤੇ ਇੱਥੇ ਮੱਸਿਆ ਭਰਦੀ ਆ ਤੇ ਪੰਦਰਾਂ ਪੋਹ ਦਾ ਮਤਲਬ ਪੰਦਰਾਂ ਪੋਹ ਭਰਦਾ, ਗੁਰੂ ਜੀ ਦੇ ਬਚਨ ਹੋਏ ਹੋਏ ਨੇ ਵੀ ਪੰਦਰਾਂ ਪੋਹ ਵਾਲੇ ਦਿਨ ਉਹ ਸੰਗਤਾਂ 'ਚ ਆਪ ਆ ਕੇ ਹਾਜ਼ਰ ਹੁੰਦੇ ਨੇ ਪੰਦਰਾਂ ਪੋਹ ਦੀ ਰਾਤ ਨੂੰ। ਆਹ ਸਾਹਮਣੇ ਗੁਰਦੁਆਰਾ ਸਾਹਿਬ ਆ, ਹੁਣ ਆਪਾਂ ਮੱਥਾ ਟੇਕਾਂਗੇ ਤੇ ਚਲੋ ਜੀ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਜੀ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਪਰ ਸੰਦੀਪ ਕਹਿੰਦੇ ਮੱਸਿਆ ਪਰਸੋਂ ਨੂੰ ਆ। ਮੈਂ ਅੱਜ ਕਿਸ ਦਾ ਸਟੇਟਸ ਦੇਖਿਆ ਸੀਗਾ, ਮੈਨੂੰ ਸਵੇਰ ਦਾ ਐ ਹੋਇਆ ਪਿਆ ਵੀ ਅੱਜ ਮੱਸਿਆ। ਤੇ ਚਲੋ ਜੀ ਬਾਬਾ ਜੀ ਦੇ ਮੱਥਾ ਟੇਕ ਜੋ ਹਨਾ, ਜੇ ਨਹੀਂ ਵੀ ਮੱਸਿਆ ਹੈਗੀ ਤੇ ਫਿਰ ਘਰੋਂ ਕਿਹੜਾ ਨਿਕਲਿਆ ਜਾਂਦਾ। ਇਹ ਕਹਿੰਦੇ ਵੀ ਪਰਸੋਂ ਨੂੰ ਆ, ਮੈਨੂੰ ਕਲੀਅਰ ਨਹੀਂ ਹੈਗਾ, ਮੈਂ ਤਾਂ ਕਿਸੇ ਦਾ ਸਟੇਟਸ ਦੇਖਿਆ ਸਵੇਰੇ, ਮੈਂ ਕਿਹਾ ਚਲੋ ਅੱਜ ਮੱਸਿਆ। ਤੇ ਚਲੋ ਜੀ ਮੱਥਾ ਟੇਕ ਲੈਂਦੇ ਆਪਾਂ, ਪਤਾ ਨਹੀਂ ਅੱਜ ਆ ਮੱਸਿਆ, ਪਤਾ ਨਹੀਂ ਪਰਸੋਂ ਨੂੰ ਆ। ਇਹ ਤਾਂ ਖੁਸ਼ ਹੋ ਗਏ ਇੱਥੇ ਆ ਕੇ। ਕੀ ਗਿਆ ਪੰਛੀ ਨੇ ਤਾਂ।
ਕੀ ਨੇ ਇਹ ਪੁੱਤ?
ਹਾਂ ਹਾਂ ਮੈਂ ਇਹਦੇ ਸੂਜ ਉਤਾਰਦਾ ਹਨਾ, ਗੱਡੀ 'ਚ ਹੀ ਉਤਾਰ ਦਿੰਦੀ ਆ, ਮੈਂ ਉਤਾਰ ਦਿੰਦੀ ਆ।
ਕੀ ਹੈ? ਹਾਂ, ਤਾਰਦਾ ਤਾਰਦਾ ਹੈ। ਕੀ ਨੇ ਪੁੱਤ?
ਹੁਣ ਤਾਂ ਪੰਛੀਆਂ ਦਾ
ਹੋ ਗਿਆ। ਹਾਂ ਪੁੱਤ।
ਕੀ ਆ ਪੁੱਤ। ਲਓ ਜੀ ਪਹੁੰਚ ਗਏ, ਟਾਮੀ ਟਾਮੀ ਸੰਗਤ ਹੈ। ਖੂਹ ਆ। ਸੰਦੀਪ ਕੇ ਦੇਖ ਕਰਾਉਣਾ ਦੇਖ ਪੁੱਤ, ਆਪਾਂ ਮੱਥਾ ਟੇਕਾਂਗੇ ਅੰਦਰ ਬਾਬਾ ਜੀ ਕੋਲੇ। ਬਾਬਾ ਜੀ ਕੋਲੇ ਮੱਥਾ ਟੇਕਣਾ ਨਾ, ਚਲੋ ਬਾਬਾ ਜੀ ਕੋਲੇ। ਲਓ ਜੀ ਆਹ ਜਿਹੜੀ ਇੱਟ ਆ ਹਨਾ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਮਤਲਬ ਗੁਰੂ ਤੇਗ ਬਹਾਦਰ ਜੀ ਨੇ ਜੋ ਹੁਕਮਨਾਮਾ ਸੀਗਾ ਉਹ ਲਿਖਿਆ ਹੋਇਆ ਹਨਾ ਇਹਦੇ ਉੱਪਰ, ਤੇ ਇਹ ਕੁੱਜਿਆਂ ਦੇ ਵਿੱਚ ਸੀਗਾ। ਜਿਵੇਂ ਆਹ ਇੱਟ ਸੀਗੀ ਇੱਕ ਤੇ ਇੱਕ ਜਿਹੜੇ ਆ ਹੁਕਮਨਾਮਾ ਸਾਹਿਬ ਨੇ ਆਹ ਕੁੱਜਿਆਂ ਦੇ ਵਿੱਚ ਗੁਰੂ ਸਾਹਿਬਾਂ ਦੇ ਮਤਲਬ ਹੱਥਾਂ ਦੀ ਲਿਖਤ ਸੀਗੀ। ਇਹ ਤਲਾਬ ਸਰੋਵਰ ਚੋਂ ਮਿਲੇ ਸੀਗੇ। ਤੇ ਇੱਕ ਹੈਗਾ ਇੱਥੇ ਮਲੇ ਦਾ ਦਰਖਤ ਨਾ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਘੋੜਾ ਬੰਨਿਆ ਸੀਗਾ, ਤੇ ਉਹ ਵੀ ਤੁਹਾਨੂੰ ਅੱਗੇ ਦਿਖਾਉਣੇ ਆ ਤੇ ਤੁਸੀਂ ਵੀ ਕਰਿਓ ਦਰਸ਼ਨ। ਇੱਥੇ ਮਤਲਬ ਸੁੱਖ ਵਰਾਂ ਆਉਂਦੀਆਂ ਨੇ, ਕਿਸੇ ਦਾ ਵਿਆਹ ਨਹੀਂ ਹੁੰਦਾ, ਕਿਸੇ ਦੇ ਬੱਚਾ ਨਹੀਂ ਹੁੰਦਾ ਹਨਾ, ਜਾਂ ਕਈ ਵਾਰ ਕਿਸੇ ਨੂੰ ਕੋਈ ਸਰੀਰਕ ਦਿੱਕਤਾਂ ਹੁੰਦੀਆਂ ਨੇ ਹਨਾ, ਉਹਦੇ ਵਾਸਤੇ ਨਾ ਲੂਣ ਸੁੱਕ ਜਾਂਦੇ ਨੇ, ਝਾੜੂ ਸੁੱਕ ਜਾਂਦੇ ਨੇ, ਸੇਰਾ ਸੁੱਕਦੇ ਨੇ, ਨਿੰਮ ਸੁੱਕਦੇ ਨੇ ਹਨਾ, ਇਸ ਤਰ੍ਹਾਂ ਮਤਲਬ ਸੁੱਖ ਵਰਾਂ ਆਉਂਦੀਆਂ ਨੇ। ਤੇ ਇਸ ਤਰ੍ਹਾਂ ਦਾ ਮਤਲਬ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ।
ਆ ਉਹ ਦਰਖਤ ਮਲੇ ਦਾ ਤੇ ਜਿਹੜਾ ਅੰਦਰ ਆ ਉਹ ਇਤਿਹਾਸ ਸਾਰਾ ਲਿਖਿਆ ਹੋਇਆ ਹਨਾ, ਵੀ ਕਿਸ ਤਰ੍ਹਾਂ ਗੁਰੂ ਜੀ ਇੱਥੇ ਆਏ ਸੀ ਤੇ ਵੀ ਉਹਨਾਂ ਦੇ ਜੋ ਬਚਨ ਹੋਏ ਨੇ ਉਹ ਵੀ ਸਹੀ ਨੇ। ਜਿਵੇਂ ਉਹਨਾਂ ਨੇ ਕਿਹਾ ਸੀਗਾ ਵੀ ਬਾਣੀਆ ਇੱਥੇ ਢਿੱਲਾ ਰਹੂਗਾ, ਮੂਲੋਵਾਲ 'ਚ ਨਾ ਕੋਈ ਵੀ ਬਾਣੀ ਜਿਹੜਾ ਉਹ ਕਾਮਯਾਬ ਨਹੀਂ ਹੁੰਦਾ ਹੈਗਾ। ਤੇ ਆ ਹੈਗਾ ਖੂਹ ਜੀ, ਪੁਰਾਣਾ ਖੂਹ ਆ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ ਇਹ। ਤੇ ਇਸ ਤਰ੍ਹਾਂ ਦਾ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਲਓ ਜੀ, ਆਪਾਂ ਬਾਬਾ ਜੀ ਦੇ ਮੱਥਾ ਟੇਕ ਆਏ, ਹੁਣ ਆਪਾਂ ਚੱਲਦੇ ਹਾਂ ਅੱਗੇ ਸ਼ਿਵਰਾਤਰੀ ਤੇ। ਤੇ
ਮੰਮਾ ਬੈਲੂਨ ਲੈ ਕੇ ਦੇ ਦੇ।
ਹਾਂ, ਬਲੂ ਲੈ ਲਈ ਹਨਾ। ਜਸਨੀਤ ਕੱਲ ਦਾ ਲੱਗਿਆ ਪਿਆ, ਮੰਮਾ ਬਲੂ ਲੈਣੇ ਨੇ, ਬਲੂ ਲੈਣੇ ਨੇ, ਸੋਹਣੇ ਕੱਪੜੇ। ਕੀ ਕਹਿੰਦਾ ਸੀ ਜਸਨੀਤ, ਤੂੰ ਦੱਸ ਦੇ ਸਾਰਿਆਂ ਨੂੰ, ਤੂੰ ਕਿਹੋ ਜਿਹੇ ਕੱਪੜੇ ਪਾ ਕੇ ਆਏ ਅੱਜ?
ਠੀਕ ਆ।
ਹਾਂ, ਤੇ ਸੰਗਤ ਬਹੁਤ। ਪਹਿਲਾਂ ਆਪਾਂ ਮੂਲੋਵਾਲ ਗਏ ਸੀਗੇ ਹਨਾ, ਉਦੋਂ ਗਾਹਾਂ ਪਿੰਡ ਹੈਗਾ ਰਣੀਕੇ, ਤੇ ਹੁਣ ਆਪਾਂ ਉੱਥੇ ਜਾਵਾਂਗੇ ਤੇ ਫੇਰ ਆਪਣੀ ਵਾਪਸੀ ਹੋਊਗੀ। ਚਲੋ ਜੀ, ਚੱਲਦੇ ਹਾਂ ਜੀ। ਇੱਥੋਂ ਸਟਾਰਟ ਹੋ ਗਿਆ ਮੇਲਾ।
ਜਿੰਨਾ ਵੀ ਹੁੰਦਾ।
ਆਉਂਦੀ ਹੈ ਜਸਨੀਤ ਬੋਲੂ। ਲਓ ਜੀ, ਸ਼ਿਵ ਭਗਤ ਜਾਂਦੇ ਨੇ ਹਨਾ, ਵੱਡੇ ਵੱਡੇ ਡੀਜੇ ਰੱਖੇ ਹੋਏ ਨੇ ਇਹਨਾਂ ਨੇ, ਤੇ ਉਹਨਾਂ ਦੀ ਸਾਊਂਡ ਕਰਕੇ ਜਿਹੜੀ ਆਪਾਂ ਨੂੰ ਓਵਰ ਵੋਇਸ ਕਰਨੀ ਪੈਂਦੀ ਆ, ਨਹੀਂ ਤਾਂ ਫਿਰ ਜਦੀ ਕਾਪੀਰਾਈਟ ਆ ਜਾਂਦਾ, ਸਾਰੀ ਐਡੀਟਿੰਗ ਕਰੀ ਹੋਈ ਦੁਬਾਰਾ ਵੀਡੀਓ ਅਪਲੋਡ ਕਰਨੀ ਪੈਂਦੀ ਆ।
ਸੰਗਤ ਜਾਣੀ ਸਟਾਰਟ।
ਤੇ ਨੱਚਦੇ ਗਾਉਂਦੇ ਹਨਾ, ਜ਼ਿਆਦਾ ਸਾਊਂਡ ਸੀਗੀ ਇਹਨਾਂ ਦੇ ਡੀਜਿਆਂ ਦੀ।
ਇਸ ਤਰ੍ਹਾਂ ਦਾ।
ਤੇ ਇਸ ਤਰ੍ਹਾਂ ਸੀ ਜਿਹੜੇ ਸ਼ਿਵ ਭਗਤ ਜਾ ਰਹੇ ਸੀ।
ਲਓ ਜੀ, ਆਪਣੀ ਗੱਡੀ ਬਹੁਤ ਜ਼ਿਆਦਾ ਦੂਰ ਰੁਕ ਗਈ ਮੰਦਰ ਤੋਂ।
ਇੰਨੀ ਦੂਰ ਗੱਡੀ ਪਾਰਕਿੰਗ ਇੰਨੀ ਦੂਰ ਹੋਈ ਆ, ਤੇ ਹੁਣ ਤੁਰ ਕੇ ਜਾਂਦੇ ਆ, ਕਾਫੀ ਦੂਰੋਂ ਤੁਰ ਕੇ ਆਏ ਆ। ਅੱਜ ਸ਼ਿਵਰਾਤਰੀ ਕਰਕੇ ਫਿਰ ਕਾਫੀ ਜ਼ਿਆਦਾ ਭੀੜ ਆ।
ਆਓ ਭੈਣ ਜੀ, ਠੰਡੀ ਠਾਰ ਕੁਲਫੀ ਖਾ ਕੇ ਜਾਓ ਜੀ।
ਲਓ ਜੀ, ਕੁਲਫੀ ਖਾਓ ਕਹਿੰਦੇ, ਠੰਡੀ ਠਾਰ ਕੁਲਫੀ ਖਾ ਕੇ ਜਾਓ। ਲਓ ਜੀ, ਪਕੌੜੇ ਖਾਓ। ਇਹ ਕਹਿੰਦਾ ਬੱਲੂ, ਕਹਿੰਦਾ ਬੱਲੂ।
ਬੱਲੂ। ਆ ਸਿਰ ਪਰ ਵਾਲਿਆਂ ਦਾ ਸੌਂ ਬਾਜੀਆਂ ਯਾਰ ਕਿ ਨਹੀਂ
ਕਿੱਥੇ ਨੇ ਬੱਲੂ? ਜਿਹੜੇ ਆ ਘਰ ਵਾਲੇ ਨੇ ਕਿਵੇਂ ਮੰਜੇ ਤੇ ਉੱਥੇ
ਮੀਂਹ ਤੇ ਮੇਲਾ ਹਿਸਟਰੀ ਚ।
ਲਓ ਜੀ, ਦੇਖੋ ਮੇਲਾ।
ਹਾਂ, ਵਾਲਾ ਫੁੱਲ ਚੱਲ ਲਵਾਂਗੇ ਅੱਜ। ਦੋ ਲਵਾਂਗੇ।
ਲਓ ਜੀ, ਦੇਖੋ, ਹਰ ਤਰ੍ਹਾਂ ਦੀ ਦੁਕਾਨ ਲੱਗੀ ਹੋਈ ਸੀ, ਚੱਪਲਾਂ, ਜੁੱਤੀਆਂ, ਪਕੌੜੇ ਹਨਾ, ਜਲੇਬੀਆਂ ਤੇ ਲੱਕੜੀ ਦਾ ਸਾਰਾ ਸਮਾਨ। ਉਹ ਕਿਹੜੀ ਚੀਜ਼ ਸੀਗੀ ਜਿਹੜੀ ਹੈ ਨਹੀਂ ਸੀਗੀ? ਤੇ ਆਹ ਭੇਲੀਆਂ ਨੇ ਜੀ, ਜਿਹੜੀਆਂ ਅੰਦਰ ਚੜ੍ਹਦੀਆਂ ਨੇ ਹਨਾ ਮੰਦਿਰ ਦੇ ਵਿੱਚ, ਤੇ ਜਿਨ੍ਹਾਂ ਦੀਆਂ ਸੁੱਖੀਆਂ ਹੁੰਦੀਆਂ ਨੇ, ਤੇ ਉਹ ਫਿਰ ਭੇਲੀਆਂ ਵਗੈਰਾ ਚੜਾਉਂਦੇ ਨੇ, ਵਿਆਹ ਹੋਏ ਹੁੰਦੇ ਨੇ ਜਾਂ ਬੱਚੇ ਹੋਏ ਹੁੰਦੇ ਨੇ ਹਨਾ, ਜੋ ਵੀ ਸੁੱਖ ਹੁੰਦੀ ਆ। ਸ਼ਿਵਰਾਤਰੀ ਟਾਈਮ ਦਾ ਮਤਲਬ ਮੰਦਿਰ ਦੇ ਅੰਦਰ ਜਾਣਾ ਤਾਂ ਹਨਾ ਬਹੁਤ ਜ਼ਿਆਦਾ ਵੱਡਾ ਕੰਮ ਆ, ਮਤਲਬ ਜਿਹੜੇ ਪੱਕੇ
ਲਓ ਜੀ, ਆਪਾਂ ਮੰਦਿਰ ਦੇ ਬਿਲਕੁਲ ਨੇੜੇ ਆ ਗਏ, ਪਰ ਬਹੁਤ ਜ਼ਿਆਦਾ ਭੀੜ ਆ, ਇਧਰੋਂ ਬੰਦ ਆ।
ਤੇ
ਉਹ ਸੀਗਾ ਮੰਦਿਰ।
ਸੋਮਵਾਰ ਸੀਗਾ, ਤੇ ਹੁਣ ਆਪਾਂ ਦਰਸ਼ਨ ਕਰ ਸਕਦੇ ਹਾਂ। ਬਾਕੀ ਘੰਟਾ ਲਾ
ਅੱਗੇ ਹੋ ਜਾ, ਅੱਗੇ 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 ਹੋ ਜਾ।
ਪੈਸੇ ਬਹੁਤ ਮੰਗਦੇ ਨੇ ਉਧਰ, ਸੱਤਰ ਮੰਗਦੇ ਨੇ, ਸੱਤਰ ਇੱਕ ਬੱਚੇ ਦੇ। ਉਹ ਚ ਇਹ ਚ ਪੰਜਾਹ।
ਜਸਮੀਤ।
ਆਜੋ।
ਉਹਨੂੰ ਚਲਾ।
ਹੈਲੋ, ਆਈ ਖੜਾ ਖੜਾ ਹੀ ਪੂਰਾ ਕਰ ਦੇਗਾ। ਤੋਰ ਤਾਂ ਲੈ ਇਹਨੂੰ।
ਜਵਾਕ ਜੇ ਦਾ।
ਲਓ ਜੀ, ਉਹ ਮੇਲੇ ਦੇ ਵਿੱਚ ਹਨਾ ਊਠ ਦਾ ਵੀ, ਊਠ ਦੀ ਲੋਕ ਸਵਾਰੀ ਕਰਦੇ ਸੀਗੇ। ਮੈਂ ਤਾਂ ਪਹਿਲੀ ਵਾਰ ਦੇਖਿਆ, ਵੈਸੇ ਤਾਂ ਛੋਟੇ ਹੁੰਦੇ ਤੋਂ ਹਨਾ ਇੱਥੇ ਸ਼ਿਵਰਾਤਰੀ ਤਾਂ ਦੇਖਦੇ ਰਹਿੰਦੇ ਹਾਂ ਅਸੀਂ, ਪਰ ਹੁਣ ਦੋ ਤਿੰਨ ਸਾਲ ਤੋਂ ਮੈਂ ਗਈ ਨਹੀਂ ਸੀਗੀ ਕਦੇ। ਮੈਂ ਫਸਟ ਟਾਈਮ ਦੇਖਿਆ ਹਨਾ ਵੀ ਰਣੀਕਿਆ ਵਾਲੇ ਮਤਲਬ ਸ਼ਿਵਰਾਤਰੀ ਦੇ ਮੇਲੇ 'ਚ ਵੀ ਊਠ ਦੀ ਰਾਈਡ ਲੈਂਦੇ ਨੇ ਅਤੇ ਇਸ ਤਰ੍ਹਾਂ ਹਨਾ ਸਾਰੇ ਇੰਜੋਏ ਕਰਦੇ ਸੀ। ਆਹ ਦੇਖੋ ਜੀ, ਇੱਧਰ ਹਲਵਾਈ ਨੇ ਹਨਾ ਪਕੌੜੇ ਪਕੂੜੇ, ਮਤਲਬ ਜਿਹੜਾ ਮੰਦਿਰ ਦਾ ਗੇਟ ਆ ਉੱਥੇ ਹੁੰਦੇ ਨੇ। ਅਤੇ ਆਹ ਸਾਰਾ ਬਹੁਤ ਵੱਡਾ ਮੇਲਾ ਹੁੰਦਾ ਹਨਾ, ਇਹ ਬਹੁਤ ਜ਼ਿਆਦਾ ਵੱਡਾ ਹਨਾ। ਅਤੇ ਸੰਗਤ ਸ਼ਿਵ ਜੀ ਦੀ ਹਨਾ, ਸ਼ਿਵ ਭਗਤ ਸੀ ਜਿਹੜੇ ਨੱਚਦੇ, ਭੰਗੜੇ ਪਾਉਂਦੇ, ਢੋਲ ਵਜਾਉਂਦੇ ਹਨਾ ਆਉਂਦੇ ਸੀ। ਕੋਈ ਟੈਟੂ ਬਣਵਾਉਂਦਾ ਸੀਗਾ, ਕੋਈ ਕੁਛ ਕਰਦਾ ਸੀ। ਅਤੇ ਇੱਥੋਂ ਲਈ ਸੀ ਪੇਠਾ ਮਠਿਆਈ, ਪੇਠਾ ਕਹਿ ਦਿੰਦੇ ਹਾਂ ਜਿਹਨੂੰ, ਮੈਂ ਕਹਿ ਦਿੰਦੀ ਹਾਂ ਪੇਠਾ ਮਠਿਆਈ, ਵੈਸੇ ਪੇਠਾ ਪੇਠਾ ਲਿਆ ਸੀਗਾ। ਲਓ ਜੀ, ਦੇਖੋ ਕਿਵੇਂ ਭੰਗੜੇ ਪੈਂਦੇ ਨੇ ਤੇ ਕਿੰਨਾ ਇੰਜੋਏ ਕਰਦੇ ਨੇ ਲੋਕ ਹਨਾ ਸ਼ਿਵ ਜੀ ਦੇ ਵਿਆਹ ਨੂੰ ਹਨਾ, ਸ਼ਿਵਰਾਤਰੀ ਤੇ ਸ਼ਿਵ ਜੀ ਦਾ, ਸ਼ਿਵ ਜੀ ਦੀ ਮੈਰਿਜ ਹਨਾ। ਸਾਰਿਆਂ ਨੂੰ ਹੈਪੀ ਸ਼ਿਵਰਾਤਰੀ ਜੀ। ਤੇ ਦੇਖੋ ਕਿੰਨੇ ਮਸਤ ਨੇ ਹਨਾ ਭਗਤ ਸਾਰੇ। ਤੇ ਇਸ ਤਰ੍ਹਾਂ ਦਾ ਸੀਗਾ ਜੀ।
ਬਲੂ ਆ ਗਿਆ ਤੇਰਾ।
ਆ ਲਿਆ ਤਾ। ਜਸਮੀਤ, ਕੀ ਆ?
ਆ ਜਾ ਬਲੂ।
ਕੀ ਹੈ ਜਸਮੀਤ? ਹੈ
ਕੀ ਲਿਆਇਆ?
ਕੀ ਲਿਆਇਆ?
ਲਓ ਜੀ, ਜਸਨੀਤ ਨੇ ਤਾਂ ਲੈ ਲਿਆ ਸੀ ਆਪਣਾ ਸਮਾਨ ਹਨਾ, ਇਹਨੇ ਬੈਲੂਨ ਲੈ ਲਿਆ ਸੀਗਾ। ਸਵੇਰ ਦੀ ਕਰਦੀ ਸੀ ਬਲੂ ਲੈਣਾ, ਬਲੂ ਲੈਣਾ। ਤੇ ਇਸ ਤਰ੍ਹਾਂ ਨਾ ਬਹੁਤ ਜ਼ਿਆਦਾ ਜਿਹੜੀ ਸੀਗੀ ਸੰਗਤ ਆਉਂਦੀ ਸੀਗੀ, ਕਿਉਂਕਿ ਹੁਣ ਜਿਹੜਾ ਜਲ ਚੜ੍ਹਦਾ, ਮਤਲਬ ਸਾਰੀ ਰਾਤ ਹੀ ਹਨਾ ਜਲ ਚੜ੍ਹੀ ਜਾਊਗਾ। ਬਹੁਤ ਜ਼ਿਆਦਾ ਲਾਈਨਾਂ ਵੱਡੀਆਂ ਸੀਗੀਆਂ। ਜੇ ਉੱਥੇ ਜਲ ਚੜਾਉਣ ਰੁਕ ਜਾਂਦੇ, ਮਤਲਬ ਵੀ ਕੱਲ੍ਹ ਨੂੰ ਬਾਰਾਂ ਇੱਕ ਵੱਜ ਜਾਂਦਾ, ਇੰਨੀ ਸੰਗਤ ਸੀ, ਬਹੁਤ ਸੰਗਤ ਆਈ ਜਾਂਦੀ ਸੀ।
ਲਿਆ ਤਾਂ ਹੈ ਨਹੀਂ, ਅਸੀਂ ਤਾਂ ਤੈਨੂੰ ਲਿਆਤਾ। ਦੀ ਦੀਦੀ ਨੂੰ ਕੀ ਕੀ ਲਿਆ ਕੇ ਦਿੱਤਾ?
ਹੁਣ ਵੀ।
ਚੀਜ਼ੀ ਲਿਆਤੀ ਕਿ ਦੀਦੀ ਖਾ
ਲਓ ਜੀ, ਘਰੇ ਆ ਗਈ ਸੀ। ਜਸਨੀਤ ਤਾਂ ਦਿਖਾਉਣ ਲੱਗ ਗਈ ਸੀ ਹੁਣ ਸਰ ਰਵਨੀਤ ਨੂੰ ਖੇਡਾਂ, ਤੇ ਰਵਨੀਤ ਪੜ੍ਹਦੀ ਸੀ, ਪੜ੍ਹਾਈ ਕਰਦੀ ਸੀ। ਉਹਨੂੰ ਪੇਠਾ ਲਿਆ ਤਾਂ ਖਾਣ ਵਾਸਤੇ, ਹੋਰ ਨਹੀਂ ਕੁਛ ਜ਼ਿਆਦਾ ਲਿਆਂਦਾ।
ਚਲੋ ਵੀ ਕਰੀਏ ਕੰਮ ਧੰਦੇ। ਰਵਨੀਤ ਕੁਛ ਨਹੀਂ ਲਿਆ ਸੀ ਤਾਂ ਹੋਰ ਵੀ ਬਸ ਕੜਾ ਤੇ ਲਾਉਣ ਨੂੰ ਤਾਂ ਕੀ ਹੁੰਦਾ, ਬਸ ਇਹਨੂੰ ਆ ਲੈਤਾ ਬਲੂ ਬਲੂ ਜਿਹਾ।
ਕਰਦੇ ਸੀ ਉਸਨੇ।
ਹਲੇ ਬੋਲਾ ਘੱਟ ਨਹੀਂ ਤੇਰੇ ਕੋਲੇ। ਲਓ ਜੀ, ਆਪਾਂ ਜਾ ਆਏ, ਵਾਪਸ ਆ ਗਏ ਆਪਦੇ ਦਫ਼ਤਰ ਦੇ ਵਿੱਚ, ਤੇ ਉਧਰ ਜਸਨੀਤ ਲੱਗ ਗਈ ਰਵਨੀਤ ਨੂੰ ਚੀਜ਼ਾਂ ਦਿਖਾਉਣ, ਤੇ ਕੋਈ ਕੁਛ ਜ਼ਿਆਦਾ ਤਾਂ ਲਿਆਂਦਾ ਨਹੀਂ ਹੈਗਾ, ਤੇ ਬਸ ਜਸਨੀਤ ਨੂੰ ਝੂਲੇ ਦਵਾਈ। ਜਸਨੀਤ ਨੇ ਇੱਕ ਦੋ ਚੀਜ਼ਾਂ ਛੋਟੀਆਂ ਛੋਟੀਆਂ ਲੈ ਲਈਆਂ ਬਸ। ਰਵਨੀਤ ਕਹਿੰਦੀ ਸੀ, ਮੰਮਾ ਮੈਨੂੰ ਕੁਛ ਨਾ ਲਿਆ ਕੇ ਦਿਓ, ਵੀ ਮੈਂ ਕੁਛ ਨਹੀਂ ਲੈਣਾ, ਵੀ ਖਾਣ ਨੂੰ ਜੇ ਕੁਛ ਲਿਆਉਣਾ ਉਹ ਲੈ ਆਇਓ। ਤੇ ਬਸ ਹੁਣ ਮੈਂ ਰੋਟੀ ਰੂਟੀ ਬਣਾਉਣੀ ਆ। ਤੇ ਤੁਸੀਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇਕਰ ਜਿਹੜਾ ਬਲੌਗ ਥੋੜ੍ਹਾ ਜਿਹਾ ਵੀ ਤੁਹਾਨੂੰ ਵਧੀਆ ਲੱਗਿਆ ਹੈ ਨਾ, ਤਾਂ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਤੇ ਬਣੇ ਰਹੋ ਜੀ ਆਪਣੇ ਨੈਕਸਟ ਵਲੌਗਸ ਦੇ ਨਾਲ। ਕੱਲ੍ਹ ਨੂੰ ਆਉਣਾ ਆਪਣੀ ਗੈਸਟ ਗੈਸਟਾਂ ਨੇ, ਤੇ ਜ਼ਰੂਰ ਕੱਲ੍ਹ ਵਾਲਾ ਵਲੌਗ ਵੀ ਇੰਜੋਏ ਕਰਿਓ ਹਨਾ, ਦੇਖਿਓ। ਤੇ ਚਲੋ ਵਾਹਿਗੁਰੂ ਭਲੀ ਕਰੇ ਹਨਾ, ਸਾਰੇ ਖੁਸ਼ ਖੁਸ਼ ਰਹੋ। ਤੇ ਇਹਦੇ ਨਾਲ ਹੀ ਆਪਾਂ ਅੱਜ ਵਾਲੇ ਜਿਹੜੇ ਬਲੌਗ the and ਕਰਦੇ ਹਾਂ, ਤੇ ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ, ਨਵੀਂ ਵੀਡੀਓ ਨਾਲ। ਹੱਸਦੇ ਰਹੋ, ਵਸਦੇ ਰਹੋ। ਜਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ।